ਹਾਂਜੀ ਦੋਸਤੋ, ਤਾਂ ਵੇਰਕਾ ਸਾਹਿਬ ਬਹੁਤ ਕੁਝ ਬੋਲ ਗਏ ਆ ਤੇ ਇਹ ਵੀ ਕਹਿ ਗਏ ਕਿ ਸੰਧੂ ਸਾਹਿਬ ਛਣਕਣਾ ਵਜਾਉਣ ਆਏ ਆ। ਆਓ ਸੁਣਦੇ ਹਾਂ, ਤੁਹਾਨੂੰ ਪੂਰੀ ਗੱਲ ਸੁਣਾਉਂਦੇ ਹਾਂ ਤੇ ਕੀ ਕਹਿਣਾ ਚਾਹ ਰਹੇ ਹੋ।
ਬਈ ਅੱਜ ਕੰਪੇਨ ਦੀ ਸ਼ੁਰੂਆਤ ਹੈ। ਇਹ ਅੰਮ੍ਰਿਤਸਰ ਹਲਕਾ ਵੈਸਟ ਹੈ, ਜਿਹਨੂੰ ਕਹਿੰਦੇ ਵੈਸਟ is the best. ਇਹ ਅੱਜ ਇਹ ਵਰਕਰਾਂ ਦੀ ਮਿਲਣੀ ਹੈ, ਇਹ ਵਰਕਰਾਂ ਦੀ ਮਿਲਣੀ ਦੀ ਸ਼ੁਰੂਆਤ ਹੋਈ ਹੈ। ਅੱਜ ਗੁਰਜੀਤ ਸਿੰਘ ਔਜਲਾ ਨੂੰ ਇੱਕ ਇੱਕ ਵਰਕਰ ਘਰੋਂ ਬਾਹਰ ਨਿਕਲ ਕੇ ਇਹ ਸੁਨੇਹਾ ਦੇਣ ਵਾਸਤੇ ਆਇਆ ਹੈ ਕਿ ਅਸੀਂ ਸਾਰਾ ਇੱਕ ਇੱਕ ਵਰਕਰ ਗੁਰਜੀਤ ਔਜਲਾ ਦੇ ਨਾਲ ਆ ਤੇ ਗੁਰਜੀਤ ਔਜਲੇ ਦੀ ਪੱਕੀ ਜਿੱਤ ਹਰ ਦੀਵਾਰ ਤੇ, ਹਰ ਕੰਧ ਤੇ ਤੇ ਹਰ ਘਰ ਤੇ ਤੇ ਹਰ ਦਿਲ 'ਚ ਲਿਖੀ ਹੋਈ ਹੈ। ਔਰ ਮੈਂ ਮੁਬਾਰਕਬਾਦ ਦੇਣਾ ਸਾਰੇ ਹਲਕਾ ਨਿਵਾਸੀਆਂ ਨੂੰ ਔਰ ਉਮੀਦ ਕਰਦਾ ਕਿ ਅਸੀਂ ਬਹੁਤ ਭਾਰੀ ਲੀਡ ਦੇ ਨਾਲ ਜਿੱਤਾਂਗੇ।
ਇਹ ਗੁਰਜੀਤ ਔਜਲਾ ਦੇ ਚੋਣ ਪ੍ਰਚਾਰ ਦੌਰਾਨ ਪਹਿਲਾ ਐਸਾ ਪ੍ਰੋਗਰਾਮ ਦੇਖਿਆ ਗਿਆ ਜਿਸ ਦੇ ਵਿੱਚ ਇੰਨੀ ਵੱਡੀ ਗਿਣਤੀ 'ਚ ਜਿਹੜੇ ਵਰਕਰ ਪਹੁੰਚੇ ਨੇ, ਔਰ ਤੁਸੀਂ ਵੀ ਟ੍ਰੇਲਰ ਦੀ ਗੱਲ ਕਰ ਰਹੇ ਹੋ।
ਬਈ ਅਜੇ ਤਾਂ ਸ਼ੁਰੂਆਤ ਹੈ, ਇਹ ਤਾਂ ਸ਼ੁਰੂਆਤ ਹੋਈ ਆ। ਇਹ ਤੁਸੀਂ ਕਹਿੰਦੇ ਨਾ ਕਿ इब्तिदा इश्क है रोता है क्या, अभी आगे आगे देखिए होता है क्या। ਅਜੇ ਪਹਿਲੇ ਐਕਸੀਲੇਟਰ ਤੇ ਪੈਰ ਹੀ ਰੱਖਿਆ ਯਾਰੋ, ਅਜੇ ਸ਼ੁਰੂਆਤ ਹੋਈ ਹੈ। ਤੁਸੀਂ ਦੇਖੋਗੇ ਕਿ ਇਹ ਹਲਕਾ ਜਿਹੜਾ ਹੈ ਇਹ ਵੈਸਟ ਹੈ, ਇਹ ਵੈਸਟ is the best ਆਏਗਾ ਸਾਰੇ ਸ਼ਹਿਰ 'ਚ।
ਨਹੀਂ, ਪਰ ਡਾਕਟਰ ਸਾਹਿਬ, ਕੀ ਸਮਝਦੇ ਹੋ, ਚੈਲੰਜ ਕਿੰਨਾ ਵੱਡਾ ਸਮਝਦੇ ਹੋ? ਆਮ ਆਦਮੀ ਪਾਰਟੀ ਕਿੰਨਾ ਚੈਲੰਜ ਹੈ?
ਉਹ ਯਾਰ, ਆਮ ਆਦਮੀ ਪਾਰਟੀ ਜ਼ਮਾਨਤ ਜ਼ਬਤ ਹੈਗੀ ਹੈ, ਉਹਨੂੰ ਕਿੱਥੇ ਲੱਭਣਾ ਕੁਝ ਵੀ, ਨਾ ਉਹਨਾਂ ਦੇ ਕੁਝ ਪੱਲੇ ਹੀ। ਮੈਂ ਤੁਹਾਨੂੰ ਇਹ ਗੱਲ ਕਵਾਂ, ਬੜੀ ਮੁਸ਼ਕਲ ਦੇ ਨਾਲ ਇੱਕ ਇੱਕ ਕੌਂਸਲ ਚ ਜੋ ਪੰਜ ਪੰਜ ਸੱਤ ਸੱਤ ਹਜ਼ਾਰ ਵੋਟ ਲੈ ਜੇ ਨਾ, ਮੈਂ ਸਮਝਣਾ ਬੜੀ ਵੱਡੀ ਗੱਲ ਆ, ਲੇਕਿਨ ਉਹਨਾਂ ਦੀ ਉਹਨਾਂ ਦੇ ਪੱਲੇ ਕੁਝ ਹੈ ਨਹੀਂ, ਨਾ ਉਹ ਜਿੱਤ ਸਕਦੇ।
Thank you.
ਲੇਕਿਨ ਡਾਕਟਰ ਸਾਹਿਬ, ਲੱਗਦਾ ਕਿ ਜਿਸ ਤਰ੍ਹਾਂ ਵਿਧਾਨ ਸਭਾ ਦੇ ਰੁਝਾਨ ਆਏ ਸੀਗੇ, ਲੋਕ ਪਛਤਾਉਂਦੇ ਹੋਏ ਮਹਿਸੂਸ ਕਰਦੇ ਪਏ, ਖਾਸ ਤੌਰ ਤੇ ਤੁਹਾਡੇ ਹਲਕੇ ਦੇ ਲੋਕ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਝੂਠੇ ਵਾਅਦਿਆਂ ਨਾਲ ਭਰਮਾਇਆ ਗਿਆ ਸੀਗਾ।
ਮੈਂ ਉਹੀ ਗੱਲ ਕਹਿ ਰਿਹਾ ਬਈ ਹੁਣ ਤੇ ਲੋਕ ਇਹ ਗੱਲ ਕਹਿ ਰਹੇ ਆ ਵੀ ਇਹ ਜਿਹੜੀ ਬਦਲਾਅ ਦੀ ਸਰਕਾਰ ਆਈ ਸੀ, ਭਗਵੰਤ ਮਾਨ ਦੀ ਸਰਕਾਰ, ਇਹ ਝੂਠਿਆਂ ਦੀ ਸਰਕਾਰ ਹੈ ਤੇ ਲੋਕ ਇਹਨਾਂ ਇਹ ਤੋਂ ਬਦਲਾ ਲੈਣਾ ਚਾਹੁੰਦੇ ਆ ਔਰ ਇਹ ਬਦਲਾ ਲੋਕ ਪਾਰਲੀਮੈਂਟ ਇਲੈਕਸ਼ਨ 'ਚ ਲੈਣਗੇ।
ਉਹ ਡਾਕਟਰ ਸਾਹਿਬ, ਤਰਨਜੀਤ ਸਿੰਘ ਸੰਧੂ ਕਹਿ ਰਿਹਾ ਕਿ ਮੈਂ ਇੱਥੋਂ ਦੇ ਮਟਰ ਜਿਹੜੇ ਨੇ ਉਹ ਦੁਬਈ ਵੇਚ ਦਾਂਗਾ, ਇੱਥੋਂ ਦੇ ਜਿਹੜੀਆਂ ਹੋਰ ਵੀ ਸਬਜ਼ੀਆਂ ਨੇ ਜਾਂ ਹੋਰ ਚੀਜ਼ਾਂ ਨੇ ਅਮਰੀਕਾ, ਕੈਨੇਡਾ ਵੀ ਜਾਣਗੀਆਂ, ਗੋਭੀ ਜਾਏਗੀ।
ਮੈਨੂੰ ਲੱਗਦਾ ਹੈ ਕਿ ਅਜੇ ਇਹ ਬੀਜੇਪੀ ਦਾ ਉਮੀਦਵਾਰ ਨਵਾਂ ਨਵਾਂ ਅਮਰੀਕਾ ਤੋਂ ਘੁੰਮ ਕੇ ਆਇਆ ਹੈ, ਉਹਨੂੰ ਪੰਜਾਬ ਦੀਆਂ ਗਲੀਆਂ ਤੇ ਪੰਜਾਬ ਦੀਆਂ ਸੱਧਰਾਂ ਬਾਰੇ ਕੋਈ ਜਾਣਕਾਰੀ ਨਹੀਂ ਹੈ ਔਰ ਇਹ ਪੰਜਾਬ ਦੇ ਵਿੱਚ ਜਿਹੜੇ ਸੁਪਨੇ ਦਿਖਾਉਣ ਵਾਸਤੇ ਆਇਆ ਨਾ, ਪੰਜਾਬ ਦੇ ਲੋਕ ਬਹੁਤ ਸਿਆਣੇ ਹੈ ਤੇ ਅੰਮ੍ਰਿਤਸਰ ਦੇ ਲੋਕ ਸਿਆਣੇ ਹੈ। ਔਰ ਖਾਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਾਂ ਕਿ ਬੀਜੇਪੀ ਤੁਸੀਂ ਦੇਖੋਗੇ ਕਿ ਉਹਦੀ ਵੋਟ ਤੇ ਲੋਕੀ ਕਹਿੰਦੇ ਨਾ ਅਨਿਲ ਜੋਸ਼ੀ ਨੇ ਕੱਟ ਲੈਣੀ ਹੈ ਤੇ ਪਿੰਡਾਂ 'ਚ ਕੁਝ ਹੈਗਾ ਨਹੀਂ ਤੇ ਇੱਥੇ ਖਾਲੀ ਛਣਕਣਾ ਵਜਾਉਣਾ ਹੀ ਉਹਨੇ।
ਹਾਂਜੀ। ਨਹੀਂ, ਪਰ ਉਹ ਕਹਿੰਦੇ ਕਿ ਮੈਂ ਤੇ ਅੰਮ੍ਰਿਤਸਰ ਦੀ ਭਲਾਈ ਵਾਸਤੇ ਆਇਆ, ਮੈਂ ਫੌਜੀ ਹਾਂ, ਤੇਜਾ ਸਿੰਘ ਸਮੁੰਦਰੀ ਦਾ ਪੋਤਰਾ।
ਮੈਂ ਤੁਹਾਨੂੰ ਇਹ ਕਿਹਾ ਕਿ ਲੱਗ ਪਤਾ ਜਾਊਗਾ, ਮੈਦਾਨ 'ਚ ਤੇ ਆਏ ਹਰੇ ਜੇ, ਹੁਣ ਲੱਗ ਪਤਾ ਜਾਊਗਾ ਉਹਨੂੰ ਕੀ ਭਾਅ ਵਿਕਦੀ ਹੈ।
ਅਨਿਲ ਜੋਸ਼ੀ ਨੂੰ ਚੈਲੰਜ ਸਮਝਦੇ ਹੋ ਫਿਰ?
ਕੋਈ ਚੈਲੰਜ ਨਹੀਂ ਯਾਰ, ਕੋਈ ਨਹੀਂ ਹੈ ਟੱਕਰ ਮੇ, ਪੜੋ ਮਤ ਕਹੀਂ ਚੱਕਰ ਮੇ।